भगवान वाल्मीकि महाराज की जय।
भारतीय वाल्मीकि धर्म समाज ਜੈ ਭੀਮ।
जिंदाबाद, जिंदाबाद। ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਡਾਕਟਰ BR Ambedkar ਅਮਰ ਰਹੇ।
ਅਮਰ ਰਹੇ।
वाल्मीकि धर्म का रत्नाकर ज्योति आई है। वाल्मीकि धर्म का जय वाल्मीकि कहो।
प्रकाश हो। सदा सुखी रहो।
जय वाल्मीकि कहो।
सदा सुखी रहो। सदा सुखी रहो।
ਅੰਬੇਡਕਰ ਦੇ ਨਾਮ ਨਾਲ ਆਪਾਂ ਜਾਣਦੇ ਹਾਂ ਸਾਰੇ। ਇਹ ਸਾਰੀ ਉਹਨਾਂ ਦੀ ਦੇਣ ਆ। ਉਸ ਤੋਂ ਪਹਿਲਾਂ ਜਿਹੜਾ ਸੰਵਿਧਾਨ ਚੱਲਦਾ ਸੀਗਾ, ਮਨੂ ਸਮ੍ਰਿਤੀ ਵਾਲਾ ਸੰਵਿਧਾਨ, ਆਪਾਂ ਨੂੰ ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਸੀਗਾ। ਇੱਦਾਂ ਆਪਾਂ ਖੜ ਕੇ ਬੋਲ ਰਹੇ ਹਾਂ, ਆਪਣੇ ਵਿਚਾਰ ਦੇ ਰਹੇ ਹਾਂ, ਇੱਕ ਦੂਜੇ ਦੀ ਗੱਲਾਂ ਸੁਣ ਰਹੇ ਹਾਂ, ਇਸ ਤਰੀਕੇ ਨਾਲ ਕੋਈ ਨਹੀਂ ਬੋਲ ਪਾਉਂਦਾ ਸੀਗਾ। ਜੇ ਕੋਈ ਬੋਲਦਾ ਹੁੰਦਾ ਸੀਗਾ ਆਪਣੇ ਰਾਈਟ ਲਈ, ਆਪਣੇ ਹੱਕਾਂ ਲਈ ਕੋਈ ਬੋਲਦਾ ਸੀਗਾ, ਤਾਂ ਉਹਦੀ ਜੀਭ ਵੱਢ ਦਿੰਦੇ ਸੀਗੇ। ਜੇ ਕੋਈ ਚੰਗੀ ਗੱਲ ਸੁਣ ਲਵੇ ਤਾਂ ਉਹਦੇ ਕੰਨਾਂ ਵਿੱਚ ਸਿੱਕੇ ਪਿਘਲਾ ਕੇ ਪਾ ਦਿੰਦੇ ਸੀਗੇ ਵੀ ਇਹਨਾਂ ਨੂੰ ਕੋਈ ਚੰਗੀ ਗੱਲ ਨਾ ਪਤਾ ਲੱਗ ਜਾਵੇ। ਪਰ ਉਸ ਵੰਸ਼ਦਾਨੀ ਬਾਬਾ ਸਾਹਿਬ ਅੰਬੇਡਕਰ ਨੇ ਆਪਾਂ ਨੂੰ ਭਾਰਤੀ ਸੰਵਿਧਾਨ ਦੀ ਜੋ ਰਚਨਾ ਕੀਤੀ, ਉਹਦੇ 'ਚ ਆਪਣੇ ਰਾਈਟ ਲਿਖੇ, ਆਪਣੇ ਅਧਿਕਾਰ ਲਿਖੇ। ਉਹਨਾਂ ਅਧਿਕਾਰਾਂ ਦੇ ਤਹਿਤ ਆਪਾਂ ਵੀ ਜੀ ਰਹੇ ਹਾਂ। ਅੱਜ ਪੂਰਾ ਦੇਸ਼ ਉਸ ਸਿਸਟਮ ਦੇ ਤਹਿਤ ਚੱਲ ਰਿਹਾ ਵਾ। ਸੋ ਉਸ ਨੂੰ ਯਾਦ ਰੱਖਣਾ ਬੜੀ ਵੱਡੀ ਗੱਲ ਆ ਵੀ ਉਹਨੂੰ ਯਾਦ ਰੱਖ ਕੇ ਉਹਦੇ ਦਿਖਾਏ ਗਏ ਨਕਸ਼ੇ ਕਦਮ ਤੇ ਚੱਲਣਾ ਵੀ ਆਪਣੇ ਸਾਰਿਆਂ ਦਾ ਕਰਤੱਵ ਆ, ਸਾਰਿਆਂ ਦੀ ਡਿਊਟੀ ਬਣਦੀ ਆ। ਤੇ ਉਹਨਾਂ ਨੇ ਕਿਹਾ ਸੀਗਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਸਾਰੇ ਸਮਝਦਾਰ ਨੇ, ਮੇਰੀ ਮਾਤਾਵਾਂ, ਮਾਤਰ ਸ਼ਕਤੀ ਨੂੰ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਪੜ੍ਹਾਓ ਜ਼ਰੂਰ। ਜੇ ਆਪਣੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਆਪਾਂ ਨੂੰ ਪਤਾ ਰਹੂਗਾ ਵੀ ਸਹੀ ਤੇ ਗਲਤ ਦਾ ਮਤਲਬ। ਵੀ ਕਿਤੇ ਆਪਣੇ ਬੱਚੇ ਜੇ ਕੋਈ ਉਹਨਾਂ ਨੂੰ ਮਿਸਗਾਈਡ ਕਰਦਾ ਜਾਂ ਗਲਤ ਦਿਸ਼ਾ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਵਾ, ਤਾਂ ਉਹ ਆਪਣੇ ਆਪ ਸਹੀ ਤੇ ਗਲਤ ਦਾ ਪਤਾ ਆਪ ਕਰਕੇ ਉਸ ਸਹੀ ਟਰੈਕ ਤੇ ਜਾ ਸਕਦੇ ਆ। ਸੋ ਸਿੱਖਿਆ ਲੈਣਾ ਬਹੁਤ ਜ਼ਰੂਰੀ ਆ। ਸਿੱਖਿਆ ਲੈਣ ਤੋਂ ਬਾਅਦ ਆਪਾਂ ਨੂੰ ਜੁੜਨਾ ਜ਼ਰੂਰੀ ਆ। ਜਿਵੇਂ ਆਪਾਂ ਸਾਰੇ ਜੁੜ ਗਏ ਨਾ, ਦਿਹਾਤੀ ਏਰੀਏ ਦੇ ਆਪਾਂ ਸਾਰੇ, ਕੋਈ ਕਿਸੇ ਪਿੰਡ ਤੋਂ, ਕੋਈ ਕਿਸੇ ਪਿੰਡ ਤੋਂ, ਇਕੱਠੇ ਹੋ ਕੇ ਕਿਸੇ ਕੰਮ ਨੂੰ ਕਰ ਰਹੇ ਆ। ਬਾਬਾ ਸਾਹਿਬ ਦੇ ਜਨਮ ਦਿਨ ਦਾ ਜਿਹੜਾ ਉਪਰਾਲਾ ਵਾ, ਉਹਨੂੰ ਮਨਾਉਣ ਲਈ ਆਪਾਂ ਇਕੱਠੇ ਹੋ ਰਹੇ ਆ, ਇਹ ਜੁੜਨਾ ਹੋ ਗਿਆ। ਤੇ ਸੰਘਰਸ਼, ਆਪਾਂ ਜਦੋਂ ਕੋਈ ਇਸ ਤਰੀਕੇ ਦੀ ਗੱਲ ਆਉਂਦੀ ਆ, ਸਮਾਜ ਤੇ ਵਿਪਤਾ ਪੈਂਦੀ ਆ ਜਾਂ ਸੰਘਰਸ਼ ਕਰਕੇ ਕੋਈ ਆਪਣਾ ਹੱਕ ਲੈਣਾ ਹੁੰਦਾ, ਫਿਰ ਆਪਾਂ ਸਾਰੇ ਵੀ ਇਕੱਠੇ ਹੋ ਕੇ ਸੰਘਰਸ਼ ਕਰਦੇ ਆ। ਇਹ ਬਾਬਾ ਸਾਹਿਬ ਦੇ ਦਿਖਾਏ ਗਏ ਜਿਹੜੇ ਤਿੰਨ ਬੋਲ ਸੀਗੇ, ਮਿਸ਼ਨ ਸੀਗਾ, ਉਸ ਨੂੰ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਚੱਲਣਾ ਵਾ। ਮੈਂ ਆਪਣਾ ਤੁਹਾਡਾ ਬੱਚਾ ਹੀ ਆ, ਐਜ਼ ਏ ਪ੍ਰੋਫੈਸ਼ਨਲੀ ਵਕਾਲਤ ਵੀ ਕਰ ਰਿਹਾ ਵਾਂ, ਸਮਾਜ ਦੇ ਵੀ ਮਾੜਾ ਮੋਟਾ ਅਸੀਂ ਕੰਮ ਕਰਦੇ ਰਹਿੰਦੇ ਆ। ਤੇ ਜੇ ਕੋਈ ਮੇਰੇ ਲਾਇਕ ਸੇਵਾ ਹੋਵੇ, ਨਿਸਵਾਰਥ 24 ਘੰਟੇ ਤੁਸੀਂ ਮੈਨੂੰ ਕਹਿ ਸਕਦੇ ਹੋ ਕਿ ਭਾਈ ਸਾਡਾ ਆਹ ਕੰਮ ਆ, ਵੀ ਇਹ ਕਰਾਉਣ ਦੇ ਵਿੱਚ ਤੁਸੀਂ ਸਾਡੀ ਮਦਦ ਕਰੋ। ਰਣੀਆ ਸਾਹਿਬ ਬੈਠੇ ਆ, ਮੋਹੀ ਜੀ ਬੈਠੇ ਆ, ਇਹਨਾਂ ਨੂੰ ਤੁਸੀਂ ਇਹਨਾਂ ਦੇ ਥਰੂ ਮੈਨੂੰ ਮਿਲ ਸਕਦੇ ਹੋ। ਸੋ ਮੈਂ ਹਰ ਚੀਜ਼ ਲਈ ਹਮੇਸ਼ਾ ਹੀ ਤਤਪਰ ਰਹੂੰਗਾ। ਕੋਈ ਵੀ ਤੁਹਾਨੂੰ, ਪਰਮਾਤਮਾ ਨਾ ਕਰੇ, ਕੋਈ ਤੁਹਾਡੇ ਤੇ ਵਿਪਤਾ ਆਵੇ, ਜੇ ਕੋਈ ਇੱਦਾਂ ਦੀ ਗੱਲ ਆਉਂਦੀ ਹੈ, ਕਾਨੂੰਨੀ ਤੌਰ ਤੇ ਮੈਂ ਤੁਹਾਡੇ ਨਾਲ ਆ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ ਤੇ ਇੱਕ ਗੱਲ ਕਹੂੰਗਾ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾ ਲਓ, ਚਾਹੇ ਸਾਦੇ ਕੱਪੜੇ ਪਾ ਲਓ ਤੇ ਦੋ ਰੋਟੀ ਘੱਟ ਖਾ ਲਓ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾ ਲਓ। ਜੈ ਭੀਮ, ਜੈ ਭਾਰਤ।
ਇਹ ਸਨ ਰਾਹੁਲ।